ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਸਨਕੋਰ ਦਵਾਈ ਦੀ, ਕਿਵੇਂ ਆਪਾਂ ਸਨਕੋਰ ਦਵਾਈ ਤੋਂ ਆਪਾਂ ਕੰਮ ਲੈ ਸਕਦੇ ਆ ਕਣਕ ਦੇ ਵਿੱਚ ਗੁੱਲੀ ਡੰਡਾ ਕੰਟਰੋਲ ਕਰਨ ਦੇ ਲਈ। ਕਣਕ ਦੇ ਵਿੱਚ ਕੀ ਸਮੱਸਿਆ ਆਉਂਦੀ ਹੈ? ਇੱਕ ਆਪਣੇ ਜਿਹੜੇ ਚੌੜੇ ਪੱਤੇ ਵਾਲੇ ਨਦੀਨ ਹੁੰਦੇ ਨੇ ਅਤੇ ਗੁੱਲੀ ਡੰਡਾ, ਦੋ ਤੋਂ ਤਿੰਨ ਸਪਰੇਅ ਕਰਨ ਦੇ ਬਾਵਜੂਦ ਵੀ ਕਿਸਾਨ ਜਿਹੜਾ ਗੁੱਲੀ ਡੰਡਾ ਇਹ ਕੰਟਰੋਲ ਦੇ ਵਿੱਚ ਨਹੀਂ ਆਉਂਦਾ। ਆਪਾਂ ਕੋਈ ਵੀ ਕੰਪਨੀ ਦੀ ਆਪਾਂ ਵਧੀਆ ਸਪਰੇਅ ਕਰਦੇ ਆ, ਜਾਂ ਤਾਂ ਉਹ ਸਪਰੇਅ ਪੰਜਾਹ ਪਰਸੈਂਟ ਰਿਜ਼ਲਟ ਦਊਗੀ ਜਾਂ ਉਹਨੇ ਬਿਲਕੁਲ ਵੀ ਕੰਮ ਨਹੀਂ ਕਰਨਾ। ਅਤੇ ਕੋਈ ਵੀ ਦਵਾ ਇਹ ਸੌ ਪਰਸੈਂਟ ਰਿਜ਼ਲਟ ਆਪਾਂ ਨੂੰ ਕੋਈ ਵੀ ਦਵਾ ਨਹੀਂ ਦੇ ਰਹੀ। ਅਤੇ ਪਰ ਜਿਹੜੀ ਸਨਕੋਰ ਦਵਾਈ ਹੈ, ਇਹਦੀ ਆਪਾਂ ਨੂੰ ਸੌ ਪਰਸੈਂਟ ਰਿਜ਼ਲਟ ਮਿਲ ਰਹੇ ਹੈ। ਪਰ ਇਹਦੀ ਇੱਕ ਜਿਹੜੀ ਮਾ ਮਾੜੀ ਗੱਲ ਹੈ, ਇਹ ਕਣਕ ਦੇ ਉੱਤੇ ਵੀ ਨੁਕਸਾਨ ਕਰ ਸਕਦੀ ਹੈ। ਪਰ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਵੀ ਆਪਾਂ ਕਿਸ ਤਰੀਕੇ ਦੇ ਨਾਲ ਆਪਾਂ ਕਣਕ ਦੇ ਵਿੱਚ ਸਨਕੋਰ ਦਵਾਈ ਦੀ ਵਰਤੋਂ ਕਰਨੀ ਹੈ, ਜਿਹਦੇ ਨਾਲ ਨਾ ਤਾਂ ਆਪਣੇ ਝਾੜ 'ਤੇ ਅਸਰ ਪਵੇ, ਕਣਕ ਦਾ ਬਿਲਕੁਲ ਵੀ ਝਾੜ ਨਹੀਂ ਘਟੂਗਾ ਅਤੇ ਕੋਈ ਵੀ ਡੱਕਾ ਕਣਕ ਨੂੰ ਨੁਕਸਾਨ ਨਹੀਂ ਕਰੂਗੀ, ਸਿਰਫ ਗੁੱਲੀ ਡੰਡੇ ਪਰ ਅਸਰ ਕਰੂਗੀ। ਅਤੇ ਵੀਡੀਓ ਨਾਲ ਬਣੇ ਰਹੋ ਐਂਡ ਤੱਕ ਅਤੇ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ। ਅਤੇ ਵੀਡੀਓ ਫਿਰ ਕਰਦੇ ਆ ਜੀ ਸ਼ੁਰੂ। ਸਨਕੋਰ ਆਪਾਂ ਹਮੇਸ਼ਾ ਜਦੋਂ ਵੀ ਆਪਣੀ ਜ਼ਮੀਨ ਦੇ ਵਿੱਚ ਆਪਾਂ ਵਰਤੋਂ ਕਰਨੀ ਹੈ, ਤਾਂ ਜਿਹੜੀਆਂ ਤਾਂ ਹਲਕੀਆਂ ਜ਼ਮੀਨਾਂ ਹੈ ਉਹਦੇ ਵਿੱਚ ਆਪਾਂ ਹਮੇਸ਼ਾ ਘੱਟ ਡੋਜ਼ ਵਰਤਣੀ ਹੈ, ਜਿਵੇਂ ਰੇਤਲੀਆਂ ਜ਼ਮੀਨਾਂ ਹੋ ਗਈਆਂ। ਜਿਹੜੀ ਆਪਣੀ ਡਾਕਰ ਜ਼ਮੀਨ ਹੈ ਉਹਦੇ ਵਿੱਚ ਆਪਾਂ ਵੱਧ ਘੱਟ ਤੋਂ ਘੱਟ ਤੋਂ ਘੱਟ ਜਿਹੜੀ ਸਨਕੋਰ ਦਵਾਈ ਦੀ ਆਪਾਂ ਡੋਜ਼ ਲੈਣੀ ਹੈ ਉਹ ਦੋ ਸੌ ਗ੍ਰਾਮ ਦੋ ਸੌ ਗ੍ਰਾਮ ਆਪਾਂ ਲੈ ਸਕਦੇ ਹਾਂ। ਵਿੱਚ ਮੇਰੇ ਕਿਸਾਨ ਵੀਰ ਜਿਹੜੇ ਨੇ ਤਿੰਨ ਸੌ ਗ੍ਰਾਮ ਵੀ ਡੋਜ਼ ਵਰਤ ਰਹੇ ਨੇ ਅਤੇ ਉਹਦੇ ਨਾਲ ਕੀ ਹੁੰਦਾ ਹੈ, ਕਣਕ ਦੇ ਉੱਤੇ ਅਸਰ ਪੈਂਦਾ ਹੈ। ਇਸ ਕਰਕੇ ਡੋਜ਼ ਹਮੇਸ਼ਾ ਹਮੇਸ਼ਾ ਆਪਾਂ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਵਰਤੋ। ਡੋਜ਼ ਡੋਜ਼ ਆਪਾਂ ਹਮੇਸ਼ਾ ਕਦੇ ਵੀ ਜ਼ਿਆਦਾ ਵਰਤੋਂ ਨਹੀਂ ਕਰਨੀ, ਕੋਈ ਵੀ ਆਪਾਂ ਦਵਾ ਵਰਤ ਰਹੇ ਹੈ। ਅਤੇ ਦੂਜਾ ਨੰਬਰ, ਕਣਕ ਦੇ ਵਿੱਚ ਆਪਾਂ ਕਦੋਂ ਸਨਕੋਰ ਦਵਾਈ ਦੀ ਵਰਤੋਂ ਕਰਨੀ ਹੈ ਅਤੇ ਸਪਰੇਅ ਕਰਨੀ ਹੈ, ਜਾਂ ਫਿਰ ਸਪਰੇਅ ਕਦੇ ਵੀ ਤੁਸੀਂ ਸਨਕੋਰ ਦਵਾਈ ਦੀ, ਬਹੁਤ ਮੇਰੇ ਕਿਸਾਨ ਭਰਾ ਸਪਰੇਅ ਕਰ ਦਿੰਦੇ ਹੈ, ਸਪਰੇਅ ਬਿਲਕੁਲ ਨਾ ਕਰੋ, ਕਿਉਂਕਿ ਜੇ ਆਪਾਂ ਸਪਰੇਅ ਦੇ ਰੂਪ ਦੇ ਵਿੱਚ ਇਹਦੀ ਵਰਤੋਂ ਕਰੂਗੇ ਤਾਂ ਆਪਣੀ ਕਣਕ ਜਮਾਂ ਹੀ ਫੂਕ ਕੇ ਰੱਖ ਦੂਗੀ। ਸਪਰੇਅ ਵਾਲੀ ਵੀ ਇੱਕ ਅਲੱਗ ਤੋਂ ਮੈਂ ਵੀਡੀਓ ਪਾਊਗਾ ਵੀ ਕਿੰਨੀ ਆਪਾਂ ਡੋਜ਼ ਲੈਣੀ ਹੈ, ਸਹੀ ਡੋਜ਼, ਉਹਦੇ ਵਿੱਚ ਬਹੁਤ ਘੱਟ ਡੋਜ਼ ਆਪਾਂ ਵਰਤਣੀ ਹੈ ਜੇ ਆਪਾਂ ਸਪਰੇਅ ਕਰਨੀ ਹੈ ਸਨਕੋਰ ਦਵਾਈ ਦੀ।
ਅਤੇ ਪਹਿਲੇ ਪਾਣੀ ਤੋਂ ਬਾਅਦ ਜਦੋਂ ਆਪਾਂ ਕਣਕ ਨੂੰ ਇੱਕ ਮਹੀਨੇ ਬਾਅਦ ਜਾਂ ਪੱਚੀ ਦਿਨ ਬਾਅਦ ਕਣਕ ਦੇ ਵਿੱਚ ਜਦੋਂ ਆਪਾਂ ਪਹਿਲਾ ਪਾਣੀ ਦੇਣ ਤੋਂ ਬਾਅਦ ਸਨਕੋਰ ਦਵਾਈ ਦੀ ਵਰਤੋਂ ਕਰਨੀ ਹੈ, ਅਤੇ ਤੁਸੀਂ ਜਦੋਂ ਤੁਹਾਡੇ ਖੇਤ ਦੇ ਵਿੱਚ ਪਾਣੀ ਸਾਰਾ ਜੀਰ ਜਾਵੇ, ਕਿਤੇ ਵੀ ਇੱਕ ਵੀ ਚੁੱਭੀ ਖੇਤ ਦੇ ਵਿੱਚ ਪਾਣੀ ਦੀ ਨਹੀਂ ਹੋਣੀ ਚਾਹੀਦੀ। ਅਤੇ ਇੱਕ ਮੇਨ ਗੱਲ, ਮੌਸਮ ਨੂੰ ਦੇਖ ਕੇ, ਮੌਸਮ ਸਾਫ਼ ਹੋਣਾ ਚਾਹੀਦਾ, ਕਿਉਂਕਿ ਜੇ ਤੁਸੀਂ ਸਨਕੋਰ ਦਵਾਈ ਆਪਣੀ ਕਣਕ ਦੇ ਵਿੱਚ ਪਾਉਣ ਤੋਂ ਬਾਅਦ ਜੇ ਮੌਸਮ ਖਰਾਬ ਹੋ ਕੇ ਜਾਂ ਮੀਂਹ ਪੈਂਦਾ ਹੈ, ਤਾਂ ਆਪਣੀ ਜਿਹੜੀ ਕਣਕ ਹੈ ਉਹ ਸਾਰੀ ਦੀ ਸਾਰੀ ਖਰਾਬ ਹੋ ਜੂਗੀ। ਇਹ ਆਪਾਂ ਜ਼ਰੂਰ ਧਿਆਨ ਰੱਖਣਾ ਹੈ। ਅਤੇ ਜਦੋਂ ਵੀ ਆਪਣੇ ਖੇਤ ਦੇ ਵਿੱਚ ਪਾਣੀ ਸਾਰਾ ਜੀਰ ਜਾਵੇ, ਅੱਜ ਆਪਾਂ ਆਪਣੇ ਖੇਤ ਨੂੰ ਪਾਣੀ ਦਿੱਤਾ, ਦੂਜੇ ਦਿਨ ਜਾਂ ਤੀਜੇ ਦਿਨ ਤੁਸੀਂ ਯੂਰੀਏ ਦੇ ਵਿੱਚ ਸਨਕੋਰ ਦਵਾਈ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਰਲਾ ਕੇ ਕਣਕ ਦੇ ਵਿੱਚ ਦੂਹਰਾ ਛਿੱਟਾ ਮਾਰਨ ਦੀ ਕੋਸ਼ਿਸ਼ ਕਰੋ। ਇੱਕ ਵਾਰ ਕਿੱਲੇ ਦੇ ਵਿੱਚ ਲੰਬੇ ਲੋਟ, ਇੱਕ ਵਾਰ ਛੋਟੇ ਲੋਟ, ਪਤਲਾ ਪਤਲਾ ਛਿੱਟਾ ਦਿਓ, ਕਿਤੇ ਵੀ ਵੱਧ ਨਾ ਗਿਰੇ। ਜੇ ਕਿਤੇ ਵੀ ਤੁਸੀਂ ਇੱਕ ਮੁੱਠੀ ਜ਼ਿਆਦਾ ਗੇਰਤੀ ਤਾਂ ਤੁਹਾਡੀ ਉੱਥੇ ਸਾਰੀ ਕਣਕ ਖਰਾਬ ਹੋ ਜਾਣੀ ਹੈ, ਫੂਕ ਸਕਦੀ ਹੈ ਅਤੇ ਨੁਕਸਾਨ ਸਨਕੋਰ ਦਵਾਈ ਕਰ ਸਕਦੀ ਹੈ। ਸਨਕੋਰ ਦਵਾਈ ਦਾ ਸਿਰਫ ਇਹੀ ਤਜਰਬਾ ਵੀ ਇੱਕ ਸਾਰ ਦਵਾ ਗਿਰੇ, ਡੋਜ਼ ਵੱਧ ਨਾ ਵਰਤੋ, ਤਾਂ ਤੁਹਾਡੀ ਜਿਹੜੀ ਕਣਕ ਕਿਸੇ ਵੀ ਤਰੀਕੇ ਦਾ ਨੁਕਸਾਨ ਨਹੀਂ ਕਰੂਗੀ ਅਤੇ ਗੁੱਲੀ ਡੰਡਾ ਜਿਹੜਾ ਉਹ ਜੜ੍ਹ ਤੋਂ ਖਤਮ ਕਰੂਗੀ। ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਜਿਹੜੇ ਰਿਜ਼ਲਟ ਹੈ ਉਹ ਦੇਖਣੇ ਸ਼ੁਰੂ ਹੋ ਜਾਣਗੇ। ਅਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੋਰ ਵੀਡੀਓ ਮੈਂ ਡੇਲੀ ਹੁਣ ਅਪਲੋਡ ਕਰਦੇ ਰਹੂੰਗੇ। ਅਤੇ ਮੇਰੇ ਵੱਲੋਂ ਸਾਰਿਆਂ ਦਾ ਧੰਨਵਾਦ ਆਪਣੀ ਵੀਡੀਓ ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ ਜੀ।